Audio Jungle.
ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਤੇ, ਮੈਂ ਤੁਹਾਡਾ ਆਪਣਾ ਵਿਜੇ ਕੁਮਾਰ।
Audio Jungle.
ਲੁਧਿਆਣਾ ਦੇ ਹਲਕਾ ਪੂਰਬੀ ਥਾਣਾ ਟਿੱਬਾ ਦੇ ਨਜ਼ਦੀਕ ਪਹੁੰਚੇ ਆ ਥਾਣਾ ਗੋਪਾਲ ਨਗਰ ਦੇ ਵਿੱਚ, ਜਿੱਥੇ ਇੱਕ ਘਟਨਾ ਵਾਪਰ ਗਈ ਆ ਅਤੇ ਸਾਰੀ ਅੱਗੇ ਦੀ ਘਟਨਾ ਸਾਹਮਣੇ ਆਈ ਆ, ਉਹਦੇ ਬਾਰੇ ਜਾਣਦੇ ਆ ਕਿ ਅੱਗ ਜਿਹੜੀ ਕਿਸ ਤਰ੍ਹਾਂ ਲੱਗੀ ਆ, ਕਦੋਂ ਲੱਗੀ ਆ।
Audio Jungle.
ਇਹਦੀ ਵੀ ਤਸਵੀਰ ਆ ਦਿਖਾਉਣ ਜਾ ਰਹੇ ਆ ਤੁਹਾਡਾ Ludhiana Top Live News ਤੋਂ। ਔਰ ਹੋਰ ਵੀ ਬੱਚਾ ਜਿਹੜਾ ਸਾਡਾ ਵੀਡੀਓ ਕਰਵਾ ਰਿਹਾ ਤਾਂ ਕਿ ਫੈਕਟਰੀ ਜਿਹੜੀ ਜਿਹੜੀ ਅੱਗ ਦੀ ਘਟਨਾ ਤੇ ਅੱਗ ਦੀ ਲਪੇਟ ਵਿੱਚ ਅੱਗ ਦੀ ਲਪੇਟ ਵਿੱਚ ਕੀ ਕੀ ਨੁਕਸਾਨ ਹੋ ਗਏ ਆ, ਕੀ ਕੀ ਗੱਲਬਾਤ ਹੋ ਗਈ ਆ, ਸਾਰੀ ਜਾਣਦੇ ਆ ਇੱਥੋਂ ਦੇ ਜਿਹੜੇ ਮੇਨ ਮਾਲਕ ਨੇ ਜਾਂ ਇਸ ਫੈਕਟਰੀ ਨੂੰ ਜਿਹੜੇ ਚਲਾਉਂਦੇ ਨੇ।
Audio Jungle.
ਤਸਵੀਰਾਂ 'ਚ ਮੈਂ ਦਿਖਾਣਾ, ਕੈਮਰਾਮੈਨ ਨੂੰ ਦਿਖਾ ਦਿਓ ਇੱਕ ਵਾਰੀ ਤਾਲੇ ਵਗੈਰਾ ਜਾਂ ਟੈਲਾਂ ਵਗੈਰਾ ਜਾਂ ਜਿਹੜੀ ਆ ਮਸ਼ੀਨਰੀ ਇੱਥੇ ਪਈ ਹੋਈ ਆ। ਇਹ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਲਗਾਤਾਰ ਮਸ਼ੀਨਰੀ ਜਿਹੜੀ ਜੜ ਕੇ ਸਵਾਹ ਹੋ ਚੁੱਕੀ ਹੈ। ਤਸਵੀਰਾਂ ਦੇਖ ਸਕਦੇ ਆ ਤੁਸੀਂ। Ludhiana Top Live News ਤੋਂ ਅੱਜ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਆ ਕਿ ਘਟਨਾ ਦੇ ਵਿੱਚ ਹੋਰ ਬਹੁਤ ਜ਼ਿਆਦਾ ਜਿਹੜਾ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਤੇ ਜਿਹੜੀਆਂ ਟੈਲਾਂ ਵਗੈਰਾ ਸਾਰੀਆਂ ਗਿਰ ਚੁੱਕੀਆਂ, ਲੈਂਟਰ ਵੀ ਖਰਾਬ ਹੋ ਚੁੱਕਾ ਵਾ। ਤਸਵੀਰਾਂ 'ਚ ਦੇਖ ਸਕਦੇ ਆ ਸਾਰਾ ਤੁਸੀਂ ਕਿ ਜਿਹੜੀ ਇਹਨਾਂ ਦੀ ਇੱਥੇ ਮਸ਼ੀਨਰੀ ਵਗੈਰਾ ਪਈ ਸੀਗੀ ਸਾਰੀ, ਉਹ ਜਿਹੜੀ ਜਲ ਕੇ ਰਾਖ ਹੋ ਗਈ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਹੋਰ ਵੀ ਇੱਥੇ ਬਹੁਤ ਸਾਰਾ ਜਿਹੜਾ ਸਮਾਨ ਦੇਖਣ ਨੂੰ ਮਿਲ ਰਿਹਾ ਵਾ ਜਿਹੜਾ ਇਸ ਟਾਈਮ ਸੜ ਕੇ ਸਵਾਹ ਹੋ ਚੁੱਕਾ ਵਾ। ਤੇ ਸਵਾਹ ਕਿਵੇਂ ਹੋਇਆ, ਕੀ ਗੱਲਬਾਤ ਹੋਈ ਆ, ਇਹਦੇ ਬਾਰੇ ਇੱਥੋਂ ਦੇ ਜਿਹੜੇ ਇਸ ਫੈਕਟਰੀ ਨੂੰ ਚਲਾਉਂਦੇ ਸੀ ਜਾਂ ਇਹਨਾਂ ਦੇ ਬਾਰੇ ਜਿਹਨਾਂ ਨੂੰ ਸਾਰੀ ਨੌਲੇਜ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਆ, ਕੀ ਇੱਥੇ ਘਟਨਾ ਹੋਈ ਆ, ਕਿਸ ਤਰ੍ਹਾਂ ਜਿਹੜੀ ਅੱਗ ਲੱਗੀ ਆ, ਸਾਰੀ ਗੱਲਬਾਤ ਕਰਦੇ ਰਹਿਣਾ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਪ੍ਰਹਲਾਦ ਨਾਮ ਹੈ ਸਰ।
ਅੱਛਾ ਪ੍ਰਹਲਾਦ ਜੀ, ਕੀ ਗੱਲਬਾਤ ਹੋਈ ਹੈ ਇਹ ਜਿਹੜੀ ਅੱਗ ਲੱਗਣ ਦੀ ਘਟਨਾ ਆਈ ਹੈ ਸਾਹਮਣੇ, ਕਿਵੇਂ ਆਈ ਘਟਨਾ?
ਸਰ ਘਟਨਾ ਅਸੀਂ ਤਾਂ ਜਿੱਦਾਂ ਰੋਜ਼ ਵਾਂਗੂ ਨਾ ਸਾਢੇ ਅੱਠ ਨੌ ਵਜੇ ਤੋਂ ਚਲੇ ਗਏ ਸੀ, ਜਿੱਦਾਂ ਨੋਰਮਲ ਜਾਂਦੇ ਹੀ ਹਾਂ, ਠੀਕ ਹੈ ਸਰ।
ਅੱਛਾ ਜੀ, ਕਦੋਂ ਕਦੋਂ ਦੀ ਗੱਲ ਹੈ?
ਇਹ ਕੱਲ੍ਹ ਸ਼ਾਮ ਦੀ।
ਕੱਲ੍ਹ ਸ਼ਾਮੀ।
ਹਾਂਜੀ ਹਾਂਜੀ।
ਅੱਛਾ ਜੀ।
ਨਾਲ ਮੇਰੇ ਦੋ ਰਿਸ਼ਤੇਦਾਰ ਆਏ ਹੋਏ ਸੀਗੇ, ਲੱਕੀ ਜੀ ਸੀਗੇ, ਪ੍ਰਵੀਨ ਸ਼ਰਮਾ ਸੀ, ਠੀਕ ਹੈ ਨਾ।
ਹੂੰ।
ਇਹਨਾਂ ਨੇ ਪੀਸ ਪੂਸ ਲੈਣੇ ਘਰ ਵਾਸਤੇ, ਉਹ ਲੈ ਕੇ ਅਸੀਂ ਚਲੇ ਗਏ। ਠੀਕ ਹੈ ਜੀ।
ਠੀਕ ਆ।
ਅਤੇ ਇਸ ਤਾਂ ਘਰ ਦਾ ਆਮ ਦਿਨਾਂ ਵਾਂਗੂ ਘਰ ਰਹਿ ਰਹੇ ਸੀ, ਆਪਣਾ ਸੋ ਰਹੇ ਸੀ, ਅਤੇ ਦੋ ਸਵਾ ਦੋ ਵਜੇ ਫੋਨ ਆਇਆ ਮੈਨੂੰ ਇੱਧਰੋਂ, ਮੁਹੱਲੇ 'ਚੋਂ ਕਿਸੇ ਨੇ ਵੀ ਕੀਤਾ, ਮਤਲਬ ਨੰਬਰ ਦੇਖ ਕੇ ਨਾ ਵੀ ਇੱਦਾਂ ਤੁਹਾਡੀ ਫੈਕ ਗੋਦਾਮ 'ਚ ਨਾ ਅੱਗ ਲੱਗ ਗਈ ਹੈ।
ਅੱਛਾ ਜੀ।
ਫਿਰ ਮੈਂ ਇਹਨਾਂ ਨੂੰ ਫੋਨ ਕੀਤਾ।
ਤੇ ਤੁਸੀਂ ਸਰ ਇੱਥੇ ਕਿੰਨੇ ਵਜੇ ਪਹੁੰਚੇ? ਤਕਰੀਬਨ ਜਦੋਂ ਤੁਹਾਨੂੰ ਖਬਰ ਦਾ ਪਤਾ ਲੱਗਿਆ?
ਮੈਂ ਪੌਣੇ ਕੁ ਤਿੰਨ ਵਜੇ ਪਹੁੰਚ ਗਏ ਸੀ ਅਸੀਂ, ਪੌਣੇ ਤਿੰਨ ਵਜੇ ਪਹੁੰਚ ਗਏ ਸੀ, ਹਾਂ, ਦਸ ਉਹ ਪੰਦਰਾਂ ਵੀਹ ਪੱਚੀ ਮਿੰਟ ਲੱਗੇ ਹੋਣੇ ਬਸ।
ਠੀਕ ਹੈ। ਠੀਕ ਹੈ ਜੀ।
ਜਦੋਂ ਅਸੀਂ ਆਏ, ਫਾਇਰ ਬ੍ਰਿਗੇਡ ਇੱਥੇ ਆਈ ਹੋਈ ਸੀ ਅਤੇ ਉਹ ਆਪਣਾ ਕੰਮ ਕਰ ਰਹੇ ਸੀ।
ਹਾਂਜੀ ਹਾਂਜੀ। ਤੇ ਉਹਨਾਂ ਨੂੰ ਕਿੰਨੇ ਇਨਫੋਰਮ ਕੀਤਾ?
ਉਹਨਾਂ ਮੁਹੱਲੇ ਵਾਲਿਆਂ ਨੇ ਕੀਤਾ ਕਿਸੇ ਨੇ, ਠੀਕ ਹੈ ਨਾ।
ਮੁਹੱਲੇ ਵਾਲਿਆਂ ਨੇ।
ਕੀ ਕੀ ਚੀਜ਼ ਤੁਹਾਡੀ ਅੱਗ ਦੇ ਵਿੱਚ ਨੁਕਸਾਨ 'ਚ ਜਿਹੜੀ ਆ ਗਈ ਹੈ ਜਿਹੜੀ?
ਸਰ, ਇੱਕ ਇੰਟਰਲੋਕ ਦੀ ਮਸ਼ੀਨ ਸੀਗੀ, ਦੋ ਸਿਲਾਈ ਮਸ਼ੀਨਾਂ ਸੀ, ਹਾਂ, ਅਤੇ ਟੇਬਲ ਸੀ, ਆਫਿਸ ਟੇਬਲ ਸੀ, ਆਪਣੇ ਲੈਪਟੋਪ ਵਗੈਰਾ।
ਇੱਧਰ ਦੇਖੀ ਕੈਮਰੇ 'ਚ। ਅੱਛਾ ਜੀ। ਹੂੰ। ਅੱਛਾ, ਕੰਪਿਊਟਰ ਦਾ ਸਮਾਨ ਵੀ ਸੀਗਾ ਤੁਹਾਡਾ ਹੈਂ?
ਔਨਲਾਈਨ ਕੰਮ ਹੈ ਨਾ ਸਾਡਾ।
ਅੱਛਾ ਜੀ।
ਹਾਂ, ਅਤੇ ਦੂਸਰਾ ਪੈਕਿੰਗ ਪੈਕਟ ਵਾਲਾ ਫੱਟਾ ਸੀ, ਇੱਕ ਅੱਧਾ ਕਾਊਂਟਰ ਵਗੈਰਾ ਲੱਗੇ ਸੀ, ਪਰ ਮਾਲ ਕਾਫੀ ਸੀ ਸਰ ਇੱਥੇ ਘੱਟੋ ਘੱਟ।
ਹੂੰ। ਮਾਲ ਕਿਹੜੀ ਚੀਜ਼ ਦਾ, ਕੀ ਚੀਜ਼ ਸੀਗੀ?
ਮਾਲ ਸਰ ਸੀ ਜਾਂ ਪਜਾਮਾ, T shirt, lady night suit, woollen ਦਾ ਸੂਟ, ਕਿਉਂਕਿ ਦੇਖੋ ਗਰਮੀ ਸਰਦੀ ਸੀਜ਼ਨ ਚੇਂਜ ਹੁੰਦਾ, ਪਰ ਮਾਲ ਸਾਰਾ ਨਹੀਂ ਵਿਕਦਾ, ਮਾਲ ਬਹੁਤ ਸਟੋਕ 'ਚ ਰਹਿ ਜਾਂਦਾ।
ਅੱਛਾ। ਹੂੰ।
ਤੇ ਮਾਲ ਸਟਾਕ ਵਿੱਚ ਪਿਆ ਹੋਇਆ?
ਸਟੋਕ 'ਚ ਪਿਆ ਸੀ ਮਾਲ ਕਾਫੀ ਮਾਲ, ਠੀਕ ਹੈ ਨਾ। ਨੱਬੇ ਤੋਂ ਪਚਾਨਵੇਂ ਲੱਖ ਦਾ ਮਾਲ ਇੱਥੇ ਸਾਡੇ ਕੋਲ ਸੀਗਾ।
ਇੰਨਾ ਮਾਲ ਸੀਗਾ ਇੱਥੇ?
ਹਾਂਜੀ ਹਾਂਜੀ, ਬਹੁਤ ਮਾਲ ਸੀ ਸਰ, ਕਿਉਂਕਿ ਅਸੀਂ ਕਈ ਕੰਪਨੀਆਂ ਦਾ ਔਡਰ ਦੇ ਦਿੰਦੀਆਂ, ਦਸ ਹਜ਼ਾਰ ਟੀ ਸ਼ਰਟ ਇਹ ਬਣਾਓ, ਪੰਜ ਹਜ਼ਾਰ ਪਜਾਮਾ ਬਣਾਓ, ਫਿਰ ਉਸ ਹਿਸਾਬ ਨਾਲ ਅਸੀਂ ਬਣਾਉਂਦੇ ਹਾਂ, ਉਸ ਹਿਸਾਬ ਨਾਲ ਬਣਾਉਂਦੇ ਹਾਂ।
ਅੱਛਾ ਸਰ, ਜਿੱਦਾਂ ਇਹ ਸਮਾਨ ਬਣਿਆ ਸੀ, ਇੱਥੇ ਫੈਕਟਰੀ ਚੱਲ ਰਹੀ ਸੀ ਜੀ?
ਨਹੀਂ, ਫੈਕਟਰੀ ਬਾਹਰ ਸੀ ਤੇ ਸਟੋਕ ਸਿਰਫ ਹੈ।
ਅੱਛਾ, ਸਿਰਫ ਸਟੋਕ ਸੀਗਾ। ਜਿੱਦਾਂ ਇਹ ਤੁਹਾਡਾ ਗੋਦਾਮ ਆ, ਮੰਨ ਲਓ ਜਦੋਂ ਹੁਣ ਇਹ ਅੱਗ ਨਾਲ ਜਲ ਕੇ ਸੁਆਹ ਹੋ ਗਿਆ, ਇਹਦੇ ਤੋਂ ਪਹਿਲਾਂ ਇੱਥੇ ਕੋਈ ਕੈਮਰੇ ਵਗੈਰਾ ਲੱਗੇ ਹੋਏ ਕਿ ਨਹੀਂ ਆਪਣੀ ਫੈਕਟਰੀ 'ਚ?
ਹੂੰ। ਨਹੀਂ, ਕੈਮਰੇ ਇੱਥੇ ਨਹੀਂ ਲੱਗੇ ਸਰ, ਨਾਲ ਦੇ ਲੱਗੇ।
ਸੀ ਸੀ ਕੈਮਰੇ ਲੱਗੇ ਹੋਏ?
ਅਸੀਂ ਤਾਂ ਹੁਣੇ ਸ਼ਿਫਟ ਕੀਤਾ ਤੇ ਦੋ ਮਹੀਨੇ ਤੋਂ ਉੱਥੇ ਆਏ ਹਾਂ, ਤਿੰਨ ਮਹੀਨੇ ਹੋਏ ਹਨ।
ਜਦੋਂ ਇੱਥੇ ਮਾਲ ਵਗੈਰਾ ਤੁਸੀਂ ਅੰਦਰ ਰੱਖਿਆ ਸੀ ਜਾਂ ਜਿੰਨਾ ਵੀ ਇੱਥੇ ਸਮਾਨ ਪਿਆ ਸੀ, ਉਹਦੀ ਕੋਈ ਪਹਿਲਾਂ ਦੀ ਕੋਈ ਫੋਟੋਆਂ ਜਾਂ ਵੀਡੀਓ ਵਗੈਰਾ ਤੁਹਾਡੇ ਕੋਲ ਕੋਈ ਮੋਬਾਈਲਾਂ ਦੇ ਵਿੱਚ ਹੋਊਗੀ, ਮਿਲ ਜੇਗੀ ਦਿਖਾਉਣ ਦੇ ਲਈ ਕਿ ਨਹੀਂ?
ਹਾਂ ਹਾਂ ਹਾਂ। ਮੋਬਾਈਲਾਂ 'ਚ ਤਾਂ ਮੁਸ਼ਕਿਲ ਹੈ, ਕਿਉਂਕਿ ਤਾਂ ਮਾਲ ਰੂਟੀਨ ਨਾਲ ਟੈਂਪੂਆਂ 'ਚ ਆ ਰਿਹਾ, ਮਤਲਬ ਇੱਦਾਂ ਹੀ ਆ ਰਿਹਾ ਸੀ, ਕੋਈ ਐਸੀ ਗੱਲ ਨਹੀਂ ਸੀ। ਕੈਮਰੇ ਵਗੈਰਾ ਲਗਵਾਉਣੇ ਸੀ ਹੁਣ ਠੀਕ ਹੈ, ਗਰਮੀ
ਜਿੱਦਾਂ ਹੁਣ ਤੁਸੀਂ ਇੰਟਰਲੋਕ ਦੀ ਮਸ਼ੀਨ ਦੱਸ ਰਹੇ ਆ, ਸਿਲਾਈ ਮਸ਼ੀਨ ਦੱਸ ਰਹੇ ਆ, ਹੁਣ ਇਹ ਲੋਹੇ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਤਾਂ ਇਹਦੇ 'ਚ ਪ੍ਰਮੁੱਖ ਹੋ ਰਹੀਆਂ ਵਾ, ਹੈ ਨਾ?
ਨਹੀਂ ਆ ਸਰ, ਸਾਹਮਣੇ ਪਈ ਹੈ ਤਾਂ ਜੇ ਜਲਣ ਤੋਂ। ਹਾਂਜੀ। ਹੂੰ ਹੂੰ
ਹੁਣ ਜਿੱਦਾਂ ਤੁਸੀਂ ਮਾਲ ਦੱਸ ਰਹੇ ਆ ਵੀ ਇੰਨਾ ਮਾਲ ਸਾਡਾ, ਇੰਨਾ ਮਾਲ ਆਹ ਚੀਜ਼ ਦਾ, ਇਹ ਚੀਜ਼ ਆਹ ਡੀ, ਹੈ ਨਾ?
ਜੀ ਸਰ। ਆ ਸਾਰੇ ਸਰ ਨਾਲ ਹੀ ਸੀ ਮੇਰੇ ਇੱਥੇ, ਸਾਰਿਆਂ ਨੂੰ ਪਤਾ ਹੀ ਹੈ। ਹਾਂਜੀ ਹਾਂਜੀ, ਬੰਦੇ
ਇਹਦੇ ਬਾਰੇ ਜਾਣਨਾ ਚਾਹੁੰਦੇ ਹਾਂ ਥੋੜ੍ਹਾ ਜਿਹਾ, ਤਾਂ ਕਿ ਪਤਾ ਲੱਗੇ ਪੂਰਾ ਦਸਤਾਰ ਦੇ ਵਿੱਚ ਵੀ ਤੁਹਾਡਾ ਜਿਹੜਾ ਨੁਕਸਾਨ ਹੈਗਾ, ਇੰਨਾ ਨੁਕਸਾਨ ਹੋ ਚੁੱਕਾ, ਆਹ ਚੀਜ਼ਾਂ ਅੱਗ ਦੀ ਚਪੇਟ 'ਚ ਆ ਗਈਆਂ, ਅਤੇ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ?
ਕਿਉਂਕਿ ਉਹ ਤਾਂ ਸਰ ਹੂੰ ਬਿਲਕੁਲ ਬਿਲਕੁਲ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸਰ, ਸਾਡਾ ਖਿਆਲ ਕੀਤਾ ਜਾਏ, ਸਾਡਾ ਘਾਟਾ ਹੈ ਕੁਛ ਤਾਂ ਪੂਰਾ ਕੀਤਾ ਜਾਵੇ ਨਾ।
ਤੁਸੀਂ ਇਹਦੀ ਇੰਸ਼ੋਰੈਂਸ ਵਗੈਰਾ ਕਰਾਈ ਸੀ ਕੋਈ?
ਹਾਂਜੀ ਹਾਂਜੀ, ਹੋਈ ਹੋਈ
ਇੰਸ਼ੋਰੈਂਸ ਹੋਈ ਹੋਈ ਤੁਹਾਡੀ? ਕਿੰਨੀ ਦੇਰ ਤੋਂ ਹੋਈ ਹੈ?
ਤਾਂ ਸਾਡੀ ਫਰਮ ਜਿਹਦਾ ਸੱਤ ਸਾਲ ਤੋਂ ਚੱਲਦੀ ਹੈ, ਸੱਤ ਸਾਲ ਤੋਂ ਹੀ ਰੂਟੀਨ ਨਾਲ ਹੋ ਰਹੀ ਹੈ ਇੰਸ਼ੋਰੈਂਸ ਤਾਂ
ਅੱਛਾ।
ਇੱਥੇ ਸਰ ਕਿੰਨੀ ਲੇਬਰ ਕੰਮ ਕਰ ਰਹੀ ਹੈ?
ਬੈਂਕ ਕਰਾ। ਇੱਥੇ ਤਾਂ ਸਿਰਫ ਲੜਕੀਆਂ ਹੀ ਕੰਮ ਕਰਦੀਆਂ, ਪੈਕਿੰਗ ਪੂਕਿੰਗ ਨਹੀਂ ਕਰਦੀਆਂ, ਕੋਰੀਅਰ ਪੈਕ ਹੁੰਦੇ ਆ ਬਸ।
ਕਿੰਨੇ ਲੜਕੇ, ਕਿੰਨੇ ਪਰਸਨ ਨੇ ਇੱਥੇ ਸਰ?
ਇੱਥੇ ਫਿਲਹਾਲ ਇੱਕੋ ਕੁੜੀ ਸੀ ਇੱਥੇ, ਜਲਦੀ ਸੀ ਹੁਣ ਸੀਜ਼ਨ ਚੇਂਜ ਹੋ ਰਿਹਾ ਸੀ, ਗਰਮੀ ਸੀਜ਼ਨ ਸ਼ੁਰੂ ਹੋਣਾ ਸੀ ਅਪ੍ਰੈਲ ਤੋਂ, ਠੀਕ ਹੈ ਨਾ, ਉਹ ਤਿਆਰੀਆਂ ਚੱਲ ਰਹੀ ਸੀ।
ਠੀਕ ਹੈ। ਠੀਕ ਹੈ ਜੀ। ਤੇ ਕੋਈ ਲੜਕਾ ਵਗੈਰਾ ਨਾਲ ਸੀਗਾ?
ਨਹੀਂ, ਮੈਂ ਸੀਗਾ ਇੱਥੇ, ਬ੍ਰਦਰ ਹੁੰਦੇ ਇੱਥੇ ਜਾਂ ਤਿੰਨ ਚਾਰ ਕਰਦੇ ਹੀ ਹੁੰਦੇ ਆ।
ਅੱਛਾ, ਠੀਕ ਹੈ ਜੀ, ਤੁਸੀਂ ਸੀ।
ਅੱਗ ਲੱਗਣ ਤੋਂ ਬਾਅਦ ਮੌਕੇ ਤੋਂ ਮੁਹੱਲੇ ਦੇ ਵਿੱਚੋਂ ਜਦੋਂ ਪਤਾ ਲੱਗਿਆ, ਮੁਹੱਲੇ ਵਾਲਿਆਂ 'ਚ ਕੌਣ ਸੀਗਾ ਇੱਥੇ, ਕੋਈ ਕਿਸੇ ਨੇ ਦੱਸਿਆ?
ਮੁਹੱਲੇ ਵਾਲਿਆਂ ਨੇ ਫੋਨ ਕੀਤਾ। ਹਾਂਜੀ, ਮੁਹੱਲੇ ਵਾਲੇ ਸਰ ਤਕਰੀਬਨ ਸਾਰੇ ਹੀ ਸੀਗੇ ਇੱਥੇ, ਸਾਰਾ ਮੁਹੱਲਾ ਹੀ ਸੀਗਾ ਇੱਥੇ। ਹੁਣ ਉਸ ਟਾਈਮ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ, ਪਤਾ ਨਹੀਂ ਲੱਗਦਾ ਕੀ ਹੋ ਰਿਹਾ।
ਜੀ ਜੀ ਜੀ।
ਸਿੱਧੀ ਗੱਲ ਐਵੇਂ ਕਹਾਂ ਮੈਂ ਦੇਖਾਂ ਨਾ, ਹੁਣ ਵੀ ਮੇਰਾ ਮੂੰਹ ਸੁੱਕ ਰਿਹਾ ਕੱਲ੍ਹ ਦਾ, ਕਸਮੀ ਗੱਲ ਹੈ। ਮੈਂ ਇੰਨੇ ਪਰੇਸ਼ਾਨ ਅਸੀਂ ਹੈਗੇ, ਘਰ ਮੇਰੇ ਅੱਜ ਤੱਕ ਰੋਟੀ ਨਹੀਂ ਬਣੀ ਹੁਣ ਤੱਕ ਕੱਲ੍ਹ ਦੀ।
ਹੂੰ।
ਹਾਂ।
ਤੇ ਬਾਕੀ ਆ ਸੀਗੇ ਨਾਲ ਮੇਰੇ
ਪੁਲਿਸ ਨੂੰ ਫੋਨ ਕੀਤਾ, ਪੁਲਿਸ ਨਹੀਂ ਆਈ ਹਾਲੇ ਤੱਕ।
ਅੱਛਾ ਸਰ, ਕਾਰਨ ਪਤਾ ਲੱਗਿਆ ਅੱਗ ਲੱਗਣ ਦਾ ਵੀ ਬਿਜਲੀ ਸਰਕਟ ਸ਼ੋਰਟ ਨਾਲ ਲੱਗੀ ਹੈ ਜਾਂ ਕਿੱਦਾਂ?
ਕੰਮ ਸਾਡੇ ਹਿਸਾਬ ਨਾਲ ਬਿਜਲੀ ਨਾਲ ਹੀ ਹੋਇਆ, ਬਿਜਲੀ ਦਾ ਸਰਕਟ ਹੈ, ਹੋਰ ਤਾਂ ਕੋਈ ਐਸੀ ਗੱਲ ਨਹੀਂ ਹੈ, ਬਿਜਲੀ ਸਰਕਟ ਹੀ ਹੋ ਸਕਦਾ ਐਸੀ ਕੋਈ।
ਸ਼ੋਰਟ ਸ਼ੋਰਟ ਸਰਕਟ ਦੇ ਨਾਲ ਹੀ ਸਾਰਾ
ਹੂੰ।
ਕਿ ਅਸੀਂ ਫਿਲਹਾਲ ਵੈਸੇ ਕਦੀ ਆਏ ਨਹੀਂ, ਵੈਸੇ ਹੀ ਗੱਲ।
ਇੱਕ ਮਿੰਟ, ਕੱਟ ਕਰੋ ਭਾਜੀ, ਅੱਗੇ ਆਓ ਮਾੜਾ ਜਿਹਾ। ਪਾਲ ਸਿੰਘ ਜੀ, ਇੱਥੇ ਹੀ ਰਹਿੰਦੇ ਆਪਾਂ?
ਹਾਂਜੀ ਹਾਂਜੀ।
ਅੱਛਾ, ਕਿਵੇਂ ਤੁਹਾਨੂੰ ਪਤਾ ਲੱਗਿਆ ਜਿਹੜੀ ਅੱਗ ਦੀ ਘਟਨਾ ਵਾਪਰੀ ਹੈ?
ਅਸੀਂ ਜੀ ਮਤਲਬ ਮੇਰਾ ਫਰੈਂਡ ਆ, ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਇੱਦਾਂ ਜੀਜਾ ਜੀ ਦੀ ਫੈਕਟਰੀ ਅੱਗ ਲੱਗੀ ਹੈ। ਫਿਰ ਅਸੀਂ, ਕਿਉਂਕਿ ਇਹਨਾਂ ਦੀ ਹਾਲਤ ਥੋੜ੍ਹਾ ਖਰਾਬ ਜ਼ਿਆਦਾ ਹੋ ਗਈ ਸੀ, ਅਸੀਂ ਐਕਟਿਵਾ 'ਤੇ ਨਾ ਪਿੱਛੇ ਬੈਠੇ ਡਿੱਗ ਗਏ ਸੀਗੇ।
ਹੂੰ।
ਫਿਰ ਇਹਨਾਂ ਮੈਨੂੰ ਕਾਲ ਕੀਤੀ, ਫੜ ਕੇ ਇੱਥੇ ਲੈ ਕੇ ਆਏ।
ਅੱਛਾ,
ਫਿਰ ਉਦੋਂ ਮੌਕੇ 'ਤੇ ਪਤਾ ਲੱਗਿਆ, ਜਦੋਂ ਅਸੀਂ ਮੌਕੇ 'ਤੇ ਆਏ ਤਾਂ ਮੁਹੱਲੇ ਵਾਲੇ ਸਾਰੇ ਮੌਜੂਦ ਸੀਗੇ ਅਤੇ ਉਦੋਂ ਦੋ ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਸੀ, ਆਪਣਾ ਕੰਮ ਕਰ ਰਹੀ ਸੀ, ਥੋੜ੍ਹੀ ਜਿਹੀ ਅੱਗ 'ਤੇ ਕੰਟਰੋਲ ਪਾ ਲਿਆ। ਫਿਰ ਉਸ ਤੋਂ ਬਾਅਦ ਗੱਡੀ ਹੋਰ ਆਈ, ਫਿਰ ਉਹਨੇ ਆਪਣਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਆਪਣਾ ਮਾਲ ਮੂਲ ਸੀਗਾ ਉਹਦਾ ਹੀ ਨੁਕਸਾਨ ਹੋਇਆ।
ਕੋਈ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ? ਕਿੰਨੀਆਂ ਕੁ ਚੀਜ਼ਾਂ ਤੁਹਾਨੂੰ ਪਤਾ ਲੱਗਿਆ ਵੀ ਜਿਹੜੀਆਂ ਅੱਗ ਦੀ ਚਪੇਟ 'ਚ ਆ ਚੁੱਕੀ?
ਦੇਖੋ ਜੀ, ਜਦੋਂ ਅਸੀਂ ਸਵੇਰੇ ਆਏ ਹਾਂ ਤਾਂ ਸਾਰੇ ਸਾਡੇ ਸਾਹਮਣੇ ਸੜ ਕੇ ਸੁਆਹ ਹੀ ਹੋਇਆ, ਕਿਉਂਕਿ ਅਸੀਂ ਇੱਕ ਦਿਨ ਪਹਿਲਾਂ ਇਹਨਾਂ ਕੋਲ ਥੋੜ੍ਹਾ ਜਿਹਾ ਆਪਣੇ ਘਰ ਵਾਸਤੇ ਲੈ ਕੇ ਗਏ ਸੀ, ਉਦੋਂ ਸਾਰਾ ਇੱਥੇ ਮਾਲ ਇੱਦਾਂ ਹੀ ਪਿਆ ਸੀ, ਸਟੋਕ ਪਿਆ।
ਜਿਹੜੀ ਅੱਗ ਲੱਗੀ ਸੀ, ਕਿੰਨੀ ਦੇਰ ਬਾਅਦ ਫਾਇਰ ਬ੍ਰਿਗੇਡ ਗੱਡੀਆਂ ਇੱਥੇ ਪਹੁੰਚ ਗਈਆਂ ਸੀ?
ਦੇਖੋ, ਜਦੋਂ ਅਸੀਂ ਆਏ ਮੌਜੂ ਮੌਕੇ 'ਤੇ, ਉਦੋਂ ਫਾਇਰ ਬ੍ਰਿਗੇਡ ਆਈ ਹੋਈ ਸੀਗੀ ਅਤੇ ਆਪਣਾ ਕੰਮ ਕਰਦੇ ਪਏ।
ਕਿੰਨੀਆਂ ਗੱਡੀਆਂ ਸੀ ਸਰ?
ਦੇਖੋ, ਪਹਿਲਾਂ ਇੱਕ ਆਈ ਹੈ, ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਦੂਸਰੀ ਆ ਗਈ।
ਯਾਨੀ ਕਿ
ਤੇ ਅੱਗ 'ਤੇ ਕਾਬੂ ਹੋਇਆ ਉਸ ਟਾਈਮ ਤੇ?
ਹਾਂਜੀ, ਅੱਗ 'ਤੇ ਕਾਬੂ ਹੋ ਗਿਆ ਸੀਗਾ, ਮਤਲਬ ਤਕਰੀਬਨ ਦੋ ਦੋ ਕੁ ਘੰਟੇ, ਦੋ ਢਾਈ ਘੰਟੇ ਬਾਅਦ ਉਹਨਾਂ ਨੇ ਅੱਗ 'ਤੇ ਕਾਬੂ ਕਰ ਲਿਆ ਸੀ।
ਦੋ ਬਾਅਦ ਅੰਦਾਜ਼ਾ ਪੱਕਾ ਤਾਂ ਮੈਨੂੰ ਕਿ ਦੋ ਵਜੇ ਮੰਨ
ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਤੁਸੀਂ, ਜਿੱਦਾਂ ਕਿ ਹੋਰ ਵੀ ਬਹੁਤ ਜਗ੍ਹਾ 'ਤੇ ਇੱਦਾਂ ਦੀ ਘਟਨਾ ਹੋ ਸਕਦੀਆਂ, ਲੋਕ ਆਪਣਾ ਬਚਾਅ ਰੱਖ ਸਕਣ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਵੀ ਨਾ ਹੋਵੇ ਅਤੇ ਮਾਲੀ ਵੀ ਨਾ ਹੋਵੇ?
ਦੇਖੋ ਜੀ
ਬਿਲਕੁਲ ਜੀ, ਬਿਲਕੁਲ।
ਦੇਖੋ ਜੀ ਹੁਣ ਇਸ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਹੋ ਸਕਦਾ ਇਹ ਸ਼ੋਰਟ ਸਰਕਟ ਨਾਲ ਹੋਈ ਆ। ਹੁਣ ਸਭ ਕੋਈ ਆਪਣਾ ਆਪਣਾ ਅੰਦਾਜ਼ਾ ਲਗਾ ਰਿਹਾ, ਕੋਈ ਕਹਿੰਦਾ ਕੋਈ ਆਇਆ ਹੋਊਗਾ, ਕਿਸੇ ਨੇ ਕੋਈ ਬੀੜੀ ਸਿਗਰਟ ਪੀਤੀ ਹੋਈ, ਜਾਂ ਖੁਦ ਹੀ ਪੀਂਦੇ ਆ। ਅਤੇ ਬਾਕੀ ਗੱਲ ਆ ਜੀ, ਹੁਣ ਇਹ ਮੇਨ ਤਾਂ ਸ਼ੋਰਟ ਸਰਕਟ ਦੇ ਉੱਤੋਂ ਹੀ ਹੋਈ ਆ, ਹੋਰ ਕਿਸੇ ਤਰੀਕੇ ਨਾਲ ਨਹੀਂ ਹੋ ਸਕਦਾ।
ਹੂੰ। ਕੋਈ ਸਪਾਰਕਿੰਗ ਨਾਲ ਤਾਰਾਂ ਬਿਜਲੀ ਦੀਆਂ ਸੜੀਆਂ ਤਾਂ ਨਹੀਂ ਆਲੇ ਦੁਆਲੇ?
ਦੇਖੋ ਜੀ, ਹੁਣ ਉਹ ਤਾਂ ਜੀ ਜਦੋਂ ਆਏ ਉਦੋਂ ਤੋਂ ਸਾਰੀਆਂ ਤਾਰਾਂ ਨੂੰ ਵੈਸੇ ਅੱਗ ਲੱਗ ਚੁੱਕੀ, ਸਭ ਸਭ ਕੁਝ ਹੀ ਸੜ ਸਭ ਕੁਝ
ਇੱਥੇ ਬਾਹਰ ਅੰਦਰ? ਅੱਛਾ, ਅੰਦਰ ਦੀਆਂ ਸਾੜੀਆਂ ਲੱਗ ਚੁੱਕੀਆਂ।
ਉਦੋਂ ਸਰ ਅੰਦਰ ਵੜਨ ਦਾ ਮਾਹੌਲ ਹੈ, ਵੜ ਹੀ ਨਹੀਂ ਸਕਦਾ ਬੰਦਾ, ਨਹੀਂ ਵੜ ਸਕਦਾ ਕਿ ਆਪਾਂ
ਸੜ ਚੁੱਕਾ, ਮਾਹੌਲ ਨਹੀਂ ਸੀਗਾ ਜੀ, ਬਹੁਤ ਜ਼ਿਆਦਾ ਅੱਗ। ਉਹਦੀ ਮੌਕੇ ਦੀ ਸਾਡੇ ਕੋਲ ਇੱਕ ਉਹਦੀ ਵੀਡੀਓ ਹੈਗੀ ਆ ਜਿਹੜੀ ਮੌਕੇ ਦੀ।
ਹੈਗੀ ਕੋਈ ਕਿਹੜੀ ਹੈ, ਦਿਖਾਉਂਗੇ ਮਾੜੀ ਜਿਹੀ?
ਹਾਂਜੀ, ਮੌਕੇ ਦੀ ਅੱਗ ਦੀ ਵੀਡੀਓ ਹੈਗੀ ਆ ਜੀ ਸਾਡੇ ਕੋਲ।
ਹਾਂ, ਕੁਛ ਵੀਡੀਓ ਸਾਹਮਣੇ ਕਰਾ ਦਿਓ ਤਾਂ ਕਿ ਪਤਾ ਲੱਗ ਸਕੇ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਮੌਕੇ 'ਤੇ ਕਿ ਜਿਹੜੀ ਕੁਛ ਵੀਡੀਓ ਮੋਬਾਈਲਾਂ ਦੇ ਉੱਤੇ ਆਪਣੇ ਬਣਾਈ ਹੋਈ ਸੀ, ਉਹ ਭਾਜੀ ਹੁਣੀ ਸਾਨੂੰ ਸਾਹਮਣੇ ਕਰਾ ਕੇ ਦਿਖਾਉਣ ਜਾ ਰਹੇ ਆ।
ਹਾਂ
ਹੋਰ ਵੀ ਵੀਡੀਓ ਹੋਣੀ ਹੈ ਕੋਈ ਪਾਸਾ।
ਅੱਛਾ, ਇਹ ਹੋਲ ਦੀ ਵੀਡੀਓ ਨਾ, ਕੈਮਰਾਮੈਨ ਨੂੰ ਕਹਿੰਦਾ ਥੋੜ੍ਹਾ ਨਜ਼ਦੀਕ ਕਰਕੇ ਦਿਖਾਈ ਜਾਵੇ ਸਾਰੀ।
ਹਾਂਜੀ, ਇਸ ਉਦੋਂ ਗੇਟ ਨਹੀਂ ਖੁੱਲ੍ਹਿਆ,
ਅੱਛਾ, ਗੇਟ ਬੰਦ ਰਿਹਾ ਵਾ?
ਗੇਟ ਬੰਦ ਸੀਗਾ ਜੀ, ਚਾਬੀ ਅੰਦਰ ਹੀ ਸੀਗੀ ਗੇਟ ਦੀ ਅਤੇ ਅੰਦਰੋਂ ਫਿਰ ਅੱਗ ਲੱਗੀ ਕਰਕੇ ਫਿਰ ਜਦੋਂ ਫਾਇਰ ਬ੍ਰਿਗੇਡ ਆ ਕੇ ਉਹਨਾਂ ਗੇਟ ਤੋੜਿਆ, ਫਿਰ ਗੇਟ ਖੁੱਲ੍ਹਿਆ।
ਅੱਛਾ, ਇੱਥੇ ਜਿੰਦਾ ਮਿਲਿਆ ਇੱਕ ਦੇਖਣ ਨੂੰ ਉਹ।
ਹਾਂਜੀ ਹਾਂਜੀ, ਉਹਨਾਂ ਨੇ ਤੋੜਿਆ ਸੀਗਾ, ਮਹੱਲੇ
ਅੱਛਾ, ਉਹਨਾਂ ਨੇ ਤੋੜਿਆ।
ਫਾਇਰ ਬ੍ਰਿਗੇਡ ਵਾਲਿਆਂ ਤੋਂ
ਵਾਲਿਆਂ ਮਹੱਲੇ ਵਾਲੇ ਫਾਇਰ ਬ੍ਰਿਗੇਡ।
ਨਹੀਂ ਸਰ, ਜਿੱਦਾਂ ਤੁਸੀਂ ਕਿਹਾ ਚਾਬੀ ਅੰਦਰ ਸੀ।
ਅੱਛਾ,
ਦੇਖੋ ਜੀ, ਇਹਨਾਂ ਨੇ ਆਪਣੀ ਮਤਲਬ ਅੰਦਰੋਂ ਗੇਟ ਲੋਕ ਕਰਕੇ ਆਪਣੀ ਸੇਫਟੀ ਵਾਸਤੇ ਚਾਬੀ ਆਪਣੇ
ਛੋਟਾ ਗੇਟ ਹੀ ਜ਼ਿਆਦਾ ਖੋਲ੍ਹਦੇ ਹਾਂ ਅਸੀਂ ਨਾ, ਇੱਕ ਤਾਂ
ਓਕੇ ਓਕੇ, ਦੂਸਰਾ
ਕਾਊਂਟਰ 'ਚ ਰੱਖ ਕੇ ਜਾਂਦੇ,
ਇੱਥੇ ਟ੍ਰੈਫਿਕ ਇੰਨੀ ਆਉਂਦੀ ਨਾ,
ਗੇਟ।
ਛੋਟੇ ਗੇਟ ਥਾਣੀ ਬਾਹਰ ਜਾਂਦੇ ਸੀ।
ਧੂੜ ਮਿੱਟੀ ਇੰਨੀ ਆਉਂਦੀ ਨਾ, ਉੱਥੇ ਤੱਕ ਮਿੱਟੀ ਜਾਂਦੀ ਹੈ। ਮੇਨ ਰੋਡ ਹੈ ਨਾ, ਸਾਰਾ ਦਿਨ ਚੱਲਦਾ ਹੈ।
ਇਸ ਕਰਕੇ ਮੇਨ ਰੋਡ ਮੇਨ ਗੇਟ ਦੀ ਚਾਬੀ ਨਹੀਂ ਨਾਲ ਲੈ ਕੇ ਜਾਂਦੇ ਸੀ, ਅੰਦਰੋਂ ਲੋਕ ਕਰਕੇ ਚਾਬੀ ਰੱਖ ਕੇ ਅੰਦਰ ਆਪਣੀ ਸੇਫਟੀ ਵਾਸਤੇ ਬਾਹਰੋਂ ਜਾਂਦੇ ਸੀ।
ਜਦੋਂ ਕੋਈ ਮਾਲ ਅੰਦਰ ਆਉਂਦਾ ਖੋਲ੍ਹ ਲਈਦਾ ਆਪਣਾ। ਕਾਊਂਟਰ ਦੇ ਵਿੱਚ ਰੱਖ ਦਿੰਦੇ।
ਉਹ ਫਿਰ ਬਾਅਦ 'ਚ ਉਹਨਾਂ ਨੇ ਤੋੜ ਕੇ ਫਿਰ ਅੰਦਰ ਐਂਟਰ ਹੋਏ। ਉਹ ਵੀ ਜਦੋਂ ਦੂਸਰੀ ਗੱਡੀ ਆਈ ਆ, ਫਿਰ ਉਹਨਾਂ ਨੇ ਮਤਲਬ ਉਹਨਾਂ ਦੇ ਬੰਦਿਆਂ ਨੇ ਗੇਟ ਤੋੜਿਆ, ਫਿਰ ਜਾ ਕੇ ਕੰਟਰੋਲ ਅੱਗ 'ਤੇ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੰਗ ਮੰਗ ਜੀ, ਹੁਣ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਹੋ ਜਾਵੇ ਕੋਈ ਬੰਦਾ। ਹੁਣ ਦੇਖੋ ਕਿੰਨਾ ਕੰਮ ਕਰਦਾ ਉਹ, ਪੈਸਾ ਧੇਲਾ ਕਿੰਨਾ ਲੱਗਿਆ ਹੋਇਆ।
ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਆ ਸਰ, ਤੁਹਾਡੀ ਅੱਖਾਂ ਦੇ ਸਾਹਮਣੇ ਕਿੰਨਾ ਹੋਇਆ। ਚਲੋ ਬੰਦੇ ਦੀ ਹੋਵੇ ਜੋ ਵੀ ਸਹਾਇਤਾ ਹੋਵੇ ਇਹਨਾਂ ਦੀ।
ਛੋਟੇ ਲੈਵਲ ਤੋਂ ਬਹੁਤ ਉੱਤੇ ਤੱਕ ਛੋਟੇ ਲੈਵਲ ਤੋਂ ਬਹੁਤ ਇਹਨਾਂ ਨੇ ਮਿਹਨਤ ਕੀਤੀ, ਬਹੁਤ ਉੱਤੇ ਤੱਕ ਗਏ ਸੀਗੇ।
ਹਾਂਜੀ, ਤੁਸੀਂ ਕਿਵੇਂ ਦੇਖਦੇ ਭਰਾ ਜੀ?
ਸਾਰਾ ਇੱਕੋ ਦਮ ਹੀ ਸ਼ੋਰਟ ਹੋ ਗਿਆ।
ਹੂੰ। ਕੈਮਰੇ ਦੇਖੋ, ਕੈਮਰੇ ਫੇਸ ਇੱਧਰ ਰੱਖੋ। ਅੱਛਾ।
ਉਹ ਵਿਚਾਰੇ ਬਹੁਤ ਵਧੀਆ ਬੰਦੇ ਨੇ ਇਹ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਆਪਣਾ ਜੋ ਪੂੰਜੀ ਸਾਰੀ ਇਹਦੇ ਵਿੱਚ ਲਗਾਤੀ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਬੇਨਤੀ ਕਰਦੇ ਹਾਂ, ਇਹਨਾਂ ਤੋਂ ਜੋ ਜੋ ਵੀ ਆ ਬਣਦਾ ਇਹਨਾਂ ਨੂੰ ਦੇ ਦਿੱਤਾ ਜਾਵੇ।
ठीक है।
श्रीकांत चौधरी है।
अच्छा।
ये जो मेरे जीजा जी हैं, ये मकान के मालिक हैं।
हम्म। अच्छा जी।
मैं इनका साला हूँ।
ठीक है, तो क्या बात हुई, कैसे आग की ये घटना लगी, आपको कैसे मालूम लगा, कब लगी?
मुझे तो नहीं पता लगा, ये बताएंगे किस टाइम पता लगा है।
हाँ जी सर, क्या क्या नाम है आपका?
मेरा नाम अब्दुल सत्तार है।
कौन सा मोहल्ला जी?
ये स्टार सिटी कॉलोनी है, दो नंबर गली।
गली, ठीक है। क्या घटना हुई, आपको कैसे मालूम पड़ा ये?
मुझे तो सामने वालों का फ़ोन गया था, सामने वालों ने मुझे फ़ोन किया।
आप कहाँ रहते हैं?
मैं गुलाबी बाग रहता हूँ।
अच्छा, गुलाबी बाग रहते हैं। तो आपने ये रेंट पे दिया हुआ था?
जी, एक जनवरी से रेंट पे दिया था।
अच्छा, क्या घटना का पता लगा आपको?
मुझे तो सामने वालों ने फ़ोन किया कि आपके मकान में आग लग गई।
अच्छा।
तो तब मैं आया था उस टाइम आग बुझाने वाली मशीनें लगी हुई थी इसमें।
कितनी मशीनें आई यहाँ पर?
दो मशीनें आई।
क्या नुकसान हुआ आपको पता कुछ?
बस सब कुछ जल गया, सारा मकान जल गया सब।
माल जो पड़ा था माल जल गया।
इसकी सारी लगाई हुई सारा बिल्कुल
उनकी जो मेहनत थी वो सारी जल गई है।
आग का कारण पता लगा आपको?
नहीं जी, कुछ पता नहीं चला आपका क्या था।
शॉर्ट सर्किट हुआ कि?
नहीं, हम नहीं कह सकते
ਤੇ ਨੁਕਸਾਨ ਇੱਥੇ ਕਿੰਨਾ ਕੁ ਹੋ ਚੁੱਕਿਆ ਹੈ?
नुकसान तो पंद्रह लाख के करीब,
बिल्डिंग का
ਮਸ਼ੀਨਾਂ ਕਿਹੜੀਆਂ ਕਿਹੜੀਆਂ ਸੀ ਇੱਥੇ?
बिल्डिंग पूरी ध्वस्त हो चुकी है।
हम्म।
ਮਸ਼ੀਨਾਂ ਕਿਹੜੀਆਂ ਕਿਹੜੀਆਂ, ਮਸ਼ੀਨਰੀ ਕਿਹੜੀਆਂ ਸੀਗੀਆਂ?
नहीं मैडम,
नहीं, मशीनरी तो बता सकते हैं।
ਮੈਡਮ, ਇਹ ਤਾਂ ਕਿਰਾਏ ਇਹਨਾਂ ਨੇ ਕਿਰਾਏ ਤੇ ਦਿੱਤਾ ਹੋਇਆ ਸੀ ਜੀ, ਇਹ ਤਾਂ ਮਕਾਨ ਮਾਲਕ ਨੇ
मकान के मालिक
ये प्रहलाद भाई है।
ਇਹਨਾਂ ਦੀ ਤਾਂ ਸਾਰੀ ਬਿਲਡਿੰਗ ਦਾ।
हाँ जी, ओके।
ये प्रहलाद भाई हैं। ये तो ये बता सकते हैं सर के क्या मशीनें हैं, क्या
आगे
बिल्कुल।
कपड़ा होगा, क्या नहीं हुआ।
हाँ,
लेकिन प्रहलाद भाई ने हमें अभी ये आश्वासन दिया है कि आपकी बिल्डिंग जो ग्रस्त हुई है, इस लेकर पीड़ित है, ये अपने नुकसान को लेकर पीड़ित है, ये भी खुद इनका मोटा नुकसान हुआ है।
ਤੇ ਤੁਹਾਨੂੰ ਆਸ਼ਵਾਸਨ-
अब
ਤੇ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਹੈ?
आश्वासन प्रहलाद जी ने दिया है, ये खुद ही बता देंगे। उन्होंने कहा है कि बिल्डिंग का निर्माण कराएंगे, आपका जो बिल्डिंग का नुकसान हुआ है वो वैसे ही बना के ही हमें बिल्डिंग देंगे।
ऐसे ही बना के इनको।
प्रहलाद जी कह रहे हैं, मेरे साथ खड़े हैं, कोई ये पीछे की बात नहीं है।
बिल्कुल। नहीं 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 मैडम, नहीं ऐसी बात नहीं, बढ़िया बंदे हैं बेचारे हैं।
ये कह रहे हैं।
तो इसके बारे में आपने जो आग लगी है कोई कंप्लेंट वगैरह कर दी है?
हाँ जी, पुलिस में कर दी।
उसका मौका देखने आए थे?
हाँ, सवेरे।
पुलिस वाले आए थे साथ में, जो सवेरे पाँच बजे जब वो वो चली गई थी, फायर ब्रिगेड वाली गाड़ी चली गई थी।
सुबह आए, पाँच, साढ़े पाँच बजे आए थे। हाँ, फिर आए। पहले फोन किया पुलिस को, कोई नहीं आया पुलिस वाला लोगों ने।
फिर जाके
जाके
ਬਾਹਰ ਆ ਜਾਓ, ਬਾਹਰੋਂ ਸ਼ੋਟ ਕਰਨਾ।